ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਸਮਾਂ ਹੈ ਸਾਡੇ ਪੰਥ ਦਾ, ਉਹਦੇ ਵਿੱਚ ਬਹੁਤ ਕੁਝ ਐਸਾ ਚੱਲ ਰਿਹਾ ਹੈ ਜੋ ਖਾਲਸਾ ਪੰਥ ਨੂੰ ਅੱਗੇ ਵਧਣ ਤੋਂ ਰੋਕਣ ਦਾ ਯਤਨ ਕਰਦਾ ਹੈ। ਜਿਵੇਂ ਕਿ ਪਤਿਤਪੁਣਾ, ਸਿੱਖਾਂ ਦੇ ਪਰਿਵਾਰ ਜਿਹੜੇ ਹਨ, ਬੱਚੇ ਹਨ, ਉਹ ਪੱਛਮੀ ਸੱਭਿਅਤਾ ਦੇ ਅੰਦਰ ਆ ਕੇ, ਮੋਬਾਈਲਾਂ ਦੇ ਪ੍ਰਭਾਵ ਥੱਲੇ ਆ ਕੇ ਔਰ ਹੋਰ ਅਨੇਕਾਂ ਤਰੀਕਿਆਂ ਦੇ ਨਾਲ ਪਤਿਤਪੁਣੇ ਵੱਲ ਵਧ ਰਹੇ ਨੇ। ਇਸੇ ਤਰ੍ਹਾਂ ਨਸ਼ਾ ਜਿਹੜਾ ਹੈ ਉਹ ਜ਼ਿੰਦਗੀਆਂ ਬਰਬਾਦ ਕਰ ਰਿਹਾ। ਇੰਨਾ ਵੱਡਾ ਇਹਦਾ ਰਿਜ਼ਲਟ ਹੈ ਕਿ ਆਉਣ ਵਾਲੇ ਸਮੇਂ ਵਿੱਚ ਨਸ਼ੇ ਕਰਨ ਵਾਲੇ ਜਿਹੜੇ ਆ ਉਹਨਾਂ ਨੂੰ ਸੰਤਾਨ ਪੈਦਾ ਕਰਨ ਨੂੰ ਵੀ ਦਿੱਕਤ ਖੜੀ ਹੋਏਗੀ। ਔਰ ਅੱਜ ਦੇ ਸਮੇਂ ਵਿੱਚ ਜਿਹੜਾ ਧਰਮ ਪਰਿਵਰਤਨ ਦਾ ਬਹੁਤ ਵੱਡਾ ਰੁਝਾਨ ਜਿਹੜਾ ਸਾਡੇ ਪੰਥ ਵਿੱਚ, ਸਾਡੇ ਆਪਣੇ ਭਾਈਚਾਰੇ ਜਿਨ੍ਹਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਉਹਨਾਂ ਦੇ ਪਰਿਵਾਰਾਂ ਵਿੱਚੋਂ, ਉਹਨਾਂ ਦੇ ਵਾਰਸ ਕਹਾਉਣ ਵਾਲੇ ਪਰਿਵਾਰਾਂ ਵਿੱਚੋਂ ਹੀ ਅੱਜ ਕੱਲ੍ਹ ਧਰਮ ਪਰਿਵਰਤਨ ਵਾਲੇ ਪਾਸੇ ਵੱਧ ਰਹੇ ਹਨ। ਇਹਦੇ ਵਿੱਚ ਇੱਦਾਂ ਮਹਿਸੂਸ ਹੁੰਦਾ ਕਿ ਜਿਹੜੇ ਜ਼ਿੰਮੇਵਾਰ ਸੱਜਣ ਨੇ, ਜਿਹੜੇ ਸਾਡੇ ਆਗੂ ਨੇ ਕੌਮ ਦੇ, ਉਹਨਾਂ ਨੇ ਮਨ ਵਿੱਚ ਉਹ ਗੱਲ ਵਿਸਾਰ ਦਿੱਤੀ ਕਿ ਸਾਡੀ ਡਿਊਟੀ ਕੀ ਹੈ, ਸਾਡਾ ਫਰਜ਼ ਕੀ ਹੈ। ਪਹਿਲਾਂ ਤੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਭਾਉ ਭਾਵਨੀ ਵਿੱਚ ਰਹਿ ਕੇ ਸਾਡੇ ਕੌਮ ਦੇ ਆਗੂ ਜੇਕਰ ਆਪ ਖੰਡੇ ਬਾਟੇ ਦੀ ਪੌਲ ਛਕਣਗੇ, ਬਾਣੀ ਬਾਣੇ ਦੇ ਧਾਰਨੀ ਹੋਣਗੇ, ਤੇ ਸੁਭਾਵਿਕ ਹੀ ਹੈ ਰਾਜਨੀਤੀ ਵੀ ਸਿੱਖ ਲਈ ਜ਼ਰੂਰੀ ਹੈ, ਪਰ ਇਕੱਲੀ ਰਾਜਨੀਤੀ ਹੀ ਨਹੀਂ, ਉਸ ਤੋਂ ਬਿਨਾਂ ਧਰਮ ਵੀ ਜਿਹੜਾ ਉਹ ਪਹਿਲੇ ਨੰਬਰ ਤੇ ਰੱਖਣਾ ਜ਼ਰੂਰੀ ਹੈ। ਸੋ ਜੇਕਰ ਸਾਡੇ ਜਿਹੜੇ ਆਗੂ ਹਨ, ਸਾਡੇ ਤਖਤਾਂ ਦੇ ਜਥੇਦਾਰ ਹਨ, ਸਾਡੀਆਂ ਸੰਤ ਸੰਪਰਦਾਵਾਂ ਹਨ, ਸਾਡੀਆਂ ਟਕਸਾਲਾਂ ਹਨ, ਜੇਕਰ ਉਹ ਸੁਹਿਰਦਤਾ ਦੇ ਨਾਲ ਆਪਣੇ ਪੰਥਕ ਫਰਜ਼ ਨਿਭਾਉਣ, ਪਤਿਤਪੁਣਾ, ਧਰਮ ਪਰਿਵਰਤਨ, ਨਸ਼ਿਆਂ ਦੀ ਬਹੁਤਾਤ, ਇਸੇ ਤਰ੍ਹਾਂ ਨਿਗੁਰਾਪਣ ਜੋ ਸਾਡੀ ਕੌਮ ਵਿੱਚ ਵੱਧ ਰਿਹਾ, ਇਹਨਾਂ ਤੇ ਠੱਲ ਪਾਈ ਜਾ ਸਕਦੀ ਹੈ। ਸੋ ਲੋੜ ਹੈ ਅਸੀਂ ਇੱਧਰ ਉੱਧਰ ਭਟਕਣ ਦੀ ਬਜਾਏ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਭਰੋਸਾ ਭਰੋਸਾ ਬਣਾਈਏ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਨੂੰ ਕਾਇਮ ਰੱਖੀਏ। ਉਹਦੇ ਵਾਸਤੇ ਵੱਧ ਤੋਂ ਵੱਧ ਯਤਨ ਕਰੀਏ। ਮੈਂ ਬੇਨਤੀ ਕਰਦਾ ਹੁੰਨਾ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਹਨ, ਉਹਨਾਂ ਨੇ ਆਪੋ ਆਪਣੇ ਇਲਾਕਿਆਂ ਵਿੱਚ ਪੰਥ ਦੀ ਨੁਮਾਇੰਦਗੀ ਕਰਨੀ ਹੈ। ਉਹ ਆਪੋ ਆਪਣੇ ਇਲਾਕਿਆਂ ਦੇ ਵਿੱਚ ਵੇਖਣ ਕਿੱਥੇ ਪ੍ਰਬੰਧ ਵਿੱਚ ਕਮੀ ਹੈ, ਸਤਿਕਾਰ ਵਿੱਚ ਕਮੀ ਹੈ, ਉਹ ਪ੍ਰਬੰਧਕ ਕਮੇਟੀਆਂ ਨਾਲ ਮਿਲ ਕੇ ਤੇ ਉਸ ਕਮੀ ਨੂੰ ਪੂਰਾ ਕਰਨ।
ਜਿਵੇਂ ਸਿੰਘ ਸਾਹਿਬ ਨੇ ਕਿਹਾ ਸੀ ਕਿ ਪਹਿਰੇਦਾਰ ਹੋਣਾ ਜ਼ਰੂਰੀ ਹੈ, ਇਸ ਲਈ ਹਰ ਨਗਰ ਵਿੱਚ ਪਹਿਰੇਦਾਰ ਹੋਣ ਔਰ ਹੋਰ ਜੋ ਵੀ ਊਣਤਾਈਆਂ ਹਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਜੇ ਇਸ ਗੱਲ ਵੱਲ ਧਿਆਨ ਦੇਣ, ਇਸੇ ਤਰ੍ਹਾਂ ਸੰਤ ਸਮਾਜ ਦੇ ਜਾਂ ਹੋਰ ਪੰਥਕ ਨੁਮਾਇੰਦੇ ਜਿਹੜੇ ਹਨ, ਜੇ ਇਹਨਾਂ ਗੱਲਾਂ ਵੱਲ ਧਿਆਨ ਦੇਣ ਤੇ ਜਿਹੜੇ ਇਹ ਸਾਡੇ ਕੌਮ ਵਿੱਚ ਗਿਰਾਵਟਾਂ ਆ ਰਹੀਆਂ ਨੇ ਔਰ ਸਾਨੂੰ ਨਿਘਾਰ ਵੱਲ ਲੈ ਕੇ ਜਾ ਰਹੀਆਂ ਨੇ, ਉਹਨਾਂ ਤੋਂ ਬਚਿਆ ਜਾ ਸਕਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੀ ਇੱਕ ਐਸਾ ਸਾਧਨ ਹੈ ਜਿਹਦੇ ਰਾਹੀਂ ਅਸੀਂ ਆਪਣੇ ਜੀਵਨ ਨੂੰ ਸੁੱਚਾ ਸੱਚਾ ਬਣਾ ਸਕਦੇ ਹਾਂ ਔਰ ਜਿਹੜਾ ਏਕ ਪਿਤਾ ਏਕਸ ਕੇ ਹਮ ਬਾਰਕ ਦੇ ਬਚਨ ਅਨੁਸਾਰ ਅਸੀਂ ਇਕੱਠੇ ਹੋ ਕੇ ਖਾਲਸਾ ਪੰਥ ਨੂੰ ਚੜ੍ਹਦੀ ਕਲਾ ਵਾਲੇ ਪਾਸੇ ਲੈ ਜਾ ਸਕਦੇ ਹਾਂ। ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨਾ, ਬਾਣੀ ਬਾਣੇ ਦੇ ਧਾਰਨੀ ਹੋਣਾ। ਇਸੇ ਤਰ੍ਹਾਂ ਬਹੁਤ ਸਾਰੇ ਮਹਾਂਪੁਰਖ ਜਿਹੜੇ ਹਨ, ਉਹ ਆਪੋ ਆਪਣੇ ਤਰੀਕਿਆਂ ਦੇ ਨਾਲ ਪ੍ਰਚਾਰਕ ਜਥੇ ਜਿਹੜੇ ਹਨ, ਉਹ ਗੁਰਮਤਿ ਪ੍ਰਚਾਰ ਪ੍ਰਸਾਰ ਵਿੱਚ ਲੱਗੇ ਹੋਏ ਹਨ। ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ, ਸਾਰੇ ਪੰਥ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕੇ ਇਹਨਾਂ ਜਿਹੜੇ ਸਾਡੇ 'ਚ ਗਿਰਾਵਟ ਆਈਆਂ ਨੂੰ ਦੂਰ ਕਰਨ ਦਾ ਸਾਨੂੰ ਬਲ ਉਦਮ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।